ਅਮਰ ਰਹੇ, ਅਮਰ ਰਹੇ। ਰਾਜੀਵ ਗਾਂਧੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਰਾਜੀਵ ਗਾਂਧੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਸਰਦਾਰ ਸਾਧੂ ਸਿੰਘ ਧਰਮਸੋਤ ਜਿੰਦਾਬਾਦ!
ਅੱਜ ਰਾਜੀਵ ਜੀ ਦਾ ਜਨਮ ਦਿਹਾੜਾ ਹੈ ਔਰ ਰਾਜੀਵ ਗਾਂਧੀ ਨੂੰ ਅੱਜ ਦੁਨੀਆ ਯਾਦ ਕਰ ਰਹੀ ਹੈ। ਉਹਨਾਂ ਦੀ ਬੇਵਕਤ ਸ਼ਹਾਦਤ, ਦੇਸ਼ ਤੇ ਕੌਮ ਦੇ ਲਈ ਉਹਨਾਂ ਨੇ ਆਪਣਾ ਖੂਨ ਦਾ ਕਤਰਾ ਕਤਰਾ ਵਹਾਇਆ। ਔਰ ਮੈਂ ਸਮਝਦਾ ਕਿ ਆਪਣੀਆਂ ਜਾਨਾਂ ਬਚਾਉਣ ਲਈ, ਆਪਣੇ ਘਰ ਬਚਾਉਣ ਲਈ ਬੜੇ ਲੀਡਰ ਹੁੰਦੇ ਨੇ, ਪਰ ਦੇਸ਼ ਬਚਾਉਣ ਲਈ, ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਰਾਜੀਵ ਗਾਂਧੀ ਜੀ ਨੇ ਆਪਣਾ ਬਲੀਦਾਨ ਦਿੱਤਾ ਹੈ। ਅੱਜ ਉਹਨਾਂ ਨੂੰ ਮੈਂ ਨਹੀਂ ਯਾਦ ਕਰ ਰਿਹਾ, ਪੂਰੀ ਕਾਂਗਰਸ ਨਹੀਂ ਯਾਦ ਕਰ ਰਹੀ, ਪੂਰਾ ਦੇਸ਼ ਯਾਦ ਕਰ ਰਿਹਾ। ਇੱਕ ਯੁੱਗ ਸੀ ਰਾਜੀਵ ਗਾਂਧੀ। ਅੱਜ ਦੇਖ ਰਹੇ ਕੰਪਿਊਟਰ ਯੁੱਗ ਹੈ, ਇਹ ਰਾਜੀਵ ਗਾਂਧੀ ਜੀ ਦਾ ਯੁੱਗ ਸੀਗਾ, ਕੰਪਿਊਟਰ ਆਇਆ ਔਰ ਤੁਹਾਡੇ ਜਿਹੜਾ ਟੈਲੀਫੋਨ ਵਗੈਰਾ ਸਾਰਾ ਸਿਸਟਮ ਸੀ, ਉਹ ਰਾਜੀਵ ਜੀ ਲੈ ਕੇ ਆਏ ਸੀ। ਇੱਕ ਮੈਂ ਸਮਝਦਾ ਕਿ ਦੇਵਤਾ ਸਰੂਪ ਲੀਡਰ ਸੀ ਕਾਂਗਰਸ ਪਾਰਟੀ ਦਾ ਰਾਜੀਵ ਗਾਂਧੀ, ਜਿਨ੍ਹਾਂ ਨੇ ਦੇਸ਼ ਔਰ ਕੌਮ ਲਈ ਆਪਣਾ ਬਲੀਦਾਨ ਦਿੱਤਾ। ਮੈਂ ਆਪਣੇ ਵੱਲੋਂ, ਇਲਾਕੇ ਵੱਲੋਂ, ਕਾਂਗਰਸ ਪਾਰਟੀ ਵੱਲੋਂ ਨਾਭੇ ਤੋਂ ਉਹਨਾਂ ਨੂੰ ਯਾਦ ਕਰਦਿਆਂ, ਉਹਨਾਂ ਦੇ ਜਨਮ ਦਿਨ ਦੀ ਜਿੱਥੇ ਖੁਸ਼ੀ ਮਨਾ ਰਹੇ ਹਾਂ ਅਸੀਂ, ਅੱਜ ਉਹਨਾਂ ਨੂੰ ਯਾਦ ਵੀ ਕੀਤਾ ਜਾ ਰਿਹਾ, ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕੀਤੇ ਜਾ ਰਹੇ ਨੇ। ਚੋਰੀ ਦਾ ਦੇਖੋ, ਗੱਲ ਇਹ ਹੈ, 2014 'ਚ ਜਦੋਂ ਸਰਕਾਰ ਬਣੀ ਮੋਦੀ ਸਾਹਿਬ ਦੀ, ਲੋਕਾਂ ਨੇ ਜ਼ੋਰ ਸ਼ੋਰ ਨਾਲ ਵੋਟਾਂ ਪਾਈਆਂ ਜੀ, ਬੜਾ ਜਿਤਾਇਆ। ਔਰ ਉਸ ਤੋਂ ਬਾਅਦ ਲੋਕ 5 ਸਾਲ ਬਾਅਦ 19 ਚ ਔਖੇ ਸੀਗੇ। ਲੋਕਾਂ ਨੂੰ ਆਸ ਸੀ ਕਿ ਕਾਂਗਰਸ ਪਾਰਟੀ ਦੀ ਸਰਕਾਰ ਇਸ ਵਾਰੀ ਆਏਗੀ, ਪਰ ਲੇਕਿਨ ਇਹ ਨਹੀਂ ਸੀ ਪਤਾ, ਜਦੋਂ ਰਿਜ਼ਲਟ ਆਇਆ ਲੋਕਾਂ ਨੂੰ ਨਿਰਾਸ਼ਾ ਪੱਲੇ ਪਈ। ਔਰ ਰਾਹੁਲ ਗਾਂਧੀ ਜੀ ਦੇ ਆਪਣੇ ਚੁੱਪ ਚਪੀਤੇ ਆਪਣੇ ਸੋਰਸਿਸ ਦੇ ਰਾਹੀਂ ਜਦੋਂ ਪੂਰੇ ਸਬੂਤ ਇਕੱਠੇ ਹੋ ਗਏ ਵੀ ਲੋਕ ਸੋਚਦੇ ਸੀ ਵੀ ਕਾਂਗਰਸ ਜਿੱਤਦੀ ਕਿਉਂ ਨਹੀਂ, ਲੋਕਾਂ ਦੇ ਮਨਾਂ 'ਚ ਸੀ ਬੀਜੇਪੀ ਵਾਲੇ ਨੇ ਨਾ ਜਿਹੜੇ ਸਰਕਾਰ ਵਾਲੇ ਧੱਕਾ ਕਰ ਰਹੇ ਨੇ, ਕੋਈ ਕਹਿੰਦਾ ਮਸ਼ੀਨਾਂ 'ਚ ਧੱਕਾ ਹੈ, ਕੋਈ ਕਹਿੰਦਾ ਗਿਣਤੀ 'ਚ ਧੱਕਾ ਹੈ, ਲੋਕਾਂ ਨੂੰ ਅਫਸੋਸ ਸੀ। ਪਰ ਇਸ ਵਾਰੀ ਤੋਂ ਬਾਅਦ ਜਦੋਂ ਰਾਹੁਲ ਜੀ ਨੇ ਪੂਰੇ ਸਬੂਤਾਂ ਸਮੇਤ ਅੱਜ ਲਿਆਂਦਾ ਕਿ ਵੋਟ ਚੋਰੀ ਕਿਵੇਂ ਹੋਇਆ ਹੈ। ਇੱਕ ਇੱਕ ਘਰ ਦੇ ਵਿੱਚ 80-80 ਵੋਟਰ, ਇੱਕ ਇੱਕ ਘਰ ਦੇ ਵਿੱਚ 50-50 ਵੋਟਰ। ਕਾਂਗਰਸ ਪਾਰਟੀ ਵਾਲੇ ਬਾਕੀ ਪਾਰਟੀਆਂ ਵਾਲੇ ਦੋ ਦੋ ਵੋਟਾਂ ਪਿੱਛੇ ਫਿਰਦੇ ਆ। ਇਹਨਾਂ ਨੇ 80-80 ਵੋਟਾਂ ਪਵਾਈਆਂ ਜਾਅਲੀ। ਔਰ ਕਾਂਗਰਸ ਪਾਰਟੀ ਦੇ ਲੀਡਰ ਨੇ ਅੱਜ ਰਾਹੁਲ ਗਾਂਧੀ ਨੇ ਪੂਰੇ ਦੇਸ਼ 'ਚ ਇਹ ਦੱਸ ਦਿੱਤਾ ਕਾਬਲੀਅਤ ਕੀ ਹੁੰਦੀ ਹੈ, ਕਾਬਲ ਬੰਦਾ ਕੌਣ ਹੁੰਦਾ। ਗੱਲਾਂ ਕਰਨ ਸੁਖਾਲੀਆਂ, ਔਖੇ ਪਾਲਣੇ ਬੋਲ। ਰਾਹੁਲ ਗਾਂਧੀ ਨੇ ਜੋ ਕਿਹਾ ਸੀ, ਉਹਨੇ ਕਰਕੇ ਆ ਸਬੂਤ ਦਿਖਾਤੇ ਵੀ ਆਹ ਖਿਲਵਾੜ ਹੋਇਆ ਹੈ, ਲੋਕਾਂ ਨਾਲ ਟਿੱਚਰ ਹੋਈ ਹੈ, ਲੋਕਾਂ ਦੇ ਹੱਕਾਂ ਤੇ ਡਾਕਾ ਮਾਰਿਆ ਹੈ। ਇਹ ਜਿਹੜੀ ਸਰਕਾਰ ਬਣੀ ਹੈ, ਭਾਵੇਂ ਸਟੇਟ ਦੀ ਕਿਸੇ ਦੀ ਹੋਵੇ ਜਿੱਥੇ ਬੀਜੇਪੀ ਦੀ ਬਣੀ ਹੈ, ਭਾਵੇਂ ਦੇਸ਼ ਦੀ ਸਰਕਾਰ ਬਣੀ ਹੈ, ਇਹ ਵੋਟ ਦੀ ਹੇਰਾਫੇਰੀ ਨਾਲ, ਜਾਅਲੀ ਵੋਟਾਂ ਨਾਲ ਬਣੀ ਹੈ। ਰਾਹੁਲ ਗਾਂਧੀ ਜੀ ਨੇ ਇਹ ਸਾਬਤ ਕਰਕੇ ਦਿਖਾ ਦਿੱਤਾ ਹੈ।